ਉਹ ਐਪੀਸੋਡ ਮਿਲ ਗਿਆ ਇਹ ਕੱਲ ਅਸੀਂ ਪਟਿਆਲੇ ਤੋਂ ਆ ਰਹੇ ਸੀ ਤੇ ਸਮਾਂ ਕੁ ਅੱਠ ਦੇ ਨੇੜੇ ਤੇ ਲੱਗ ਰਿਹਾ ਸੀ ਸਾਡੇ ਇਹ ਕੋਲੇ ਸੀ ਤੋਂ ਆਏ ਤੱਕ ਜੀ ਮੌੜ ਉਹਦੇ ਕੋਲੇ ਇੱਕ ਗੱਡੀ ਟ੍ਰੇਟਾ ਗੱਡੀ ਸਾਨੂੰ ਪਾਸ ਕੀਤਾ ਲੈ ਕੇ ਰੁਕਾ ਮਾਰ ਕੇ ਅਰਿਆ ਹੁਣ ਬੁਲਸਪ੍ਰੀਟ ਦੇ ਤਰੇ ਹੋਣਾ ਉਹਨੇ ਦੁਬਾਰਾ ਫੇਰ ਇੱਕ ਵਾਰੀ ਉਹ ਗੱਡੀ ਸਾਨੂੰ ਛੇ ਹੋ ਗਈ ਅਸੀਂ ਅੱਗੇ ਲਾਂਗੇ ਉਹਨੇ ਹੌਲੀ ਕਰ ਦਿੱਤੀ ਫਿਰ ਦੁਬਾਰੇ ਲੈਟਾ ਮਾਰ ਕੇ ਮੁਰੇ ਡਾਕਾ ਦੇ ਫਿਰ ਉਹਨੇ ਜੋ ਪਾਸ ਕੀਤੀ ਜੱਟੀ ਦੇ ਸਾਨੂੰ ਬਰਾਬਰ ਸਾਡੇ ਆਖ ਸ਼ੀਸ਼ਾ ਲਾ ਕੇ ਸ਼ਾਰਾ ਇਸ਼ਾਰਾ ਜਿਵੇਂ ਆਪਾਂ ਗਾਲ ਦਾ ਇਸ਼ਾਰਾ ਕਰਦੇ ਆਂ ਓਵੇਂ ਇਸ਼ਾਰਾ ਕਰਕੇ ਸਾਨੂੰ ਉਹਨੇ ਮੂੰਹ ਚੋਂ ਕੁਝ ਬੋਲਿਆ ਤੇ ਅਸੀਂ ਸੋਚਿਆ ਵੀ ਪਤਾ ਨਹੀਂ ਕੌਣ ਬੰਦੇ ਆ ਹਨਾ ਵੀ ਇਸ ਤਰ੍ਹਾਂ ਲੱਗੇ ਦੋ ਬਾਰੀ 500000 ਤੇ ਮੁੜ ਕੇ ਗਾਲ ਕੱਢਣ ਦੇ ਲਈ ਇਸ਼ਾਰਾ ਕਰਕੇ ਰਿਹਾ ਵੀ ਕੋਈ ਬੰਦੇ ਗੈਰ ਲੱਗਦੇ ਆ ਆਹ ਤੇ ਦੁਸ਼ਮਣੀ ਦਾ ਕੰਮ ਆ ਸਿਕਿਉਰਟੀ ਬਣਾ ਮਿਲੀ ਜੀ ਆ ਅਭੀ ਸਾਨੂੰ ਸ਼ੱਕ ਜਾ ਪਿਆ ਤੇ ਸੋਚਿਆ ਵੀ ਬੰਦਾ ਦਾ ਪਤਾ ਤਾਂ ਕਰੀਏ ਪਾਉਣਾ ਹੁੰਦਾ ਹੋਰ ਨਾਲ ਗੱਲਬਾਤ ਅਸੀਂ ਨਾਲ ਗੱਡੀ ਮਗਰਵਾ ਲਈ ਉਹਨਾਂ ਨੇ ਗੱਡੀ ਤਾਂ ਹੀ ਮਗਰ ਲਾਈ ਤੇ ਅਸੀਂ ਉਹਨਾਂ ਨੇ ਗੱਡੀ ਚੌਂਕੀ ਚਲਾ ਦਿੱਤੀ ਖੜ੍ਹੇ ਅਸੀਂ ਵੀ ਪੁਲਿਸ ਦੀ ਮਗਰਵਾ ਲਈ ਜਦੋਂ ਅਸੀਂ ਉੱtre ਉਹ ਵੀ ਦੋਨੇ ਦੋ ਬੰਦੇ ਉੱtre ਉਹਦੇ ਸੇਵਾ ਹਸ ਬੰਦੇ ਦੋਨੇ ਟੱਕੇ ਹੋਏ ਨੂੰ ਦੰਦਦੇ ਮੈਂ ਇਹ ਕੋਈ ਘਰੋਂ ਤੇ ਗੱਡੀ ਗਾਲਾਂ ਕੱਢ ਕੇ ਆਇਆ ਮੈਂ ਕੀ ਗੱਲ ਹੈ ਕਹਿੰਦੇ ਇਸ ਦਾ ਪੁਲਿਸ ਮੁਲਾਜ਼ਮ ਮੈਂ ਪੁਲਿਸ ਮੁਲਾਜ਼ਮਾਂ ਤਾਂ ਯਾਰ ਤੁਸੀਂ ਗਾਲਾਂ ਤਾਂ ਨਹੀਂ ਕੱਢਦੇ ਚਲੋ ਇੰਨੀ ਗੱਲ ਤੋਂ ਉੱਥੇ ਸਾਹਮਣੇ ਚੌਕੀ ਸੀਗੀ ਮੈਂ ਉਹਨੂੰ ਕਿਹਾ ਮੈਂ ਵੀ ਆਪਾਂ ਚੌਕੀ ਦੇ ਵਿੱਚ ਅਸੀਂ ਦਰਖਾਸਤ ਲਿਖਾਉਣੀ ਆ ਤੁਹਾਡਾ ਮੌਲਾਜਾ ਕਰਦੇ ਤੁਸੀਂ ਕਹਿੰਦੇ ਇਹ ਪੁਲਿਸ ਬਣਾ ਸਾਨੂੰ ਨਹੀਂ ਪਤਾ ਕੌਣ ਆ ਤੇ ਬਲਬਾਰਦੀ ਕਿੰਨੇ ਜਦੋਂ ਅਸੀਂ ਅੰਦਰ ਗਏ ਜਦੋਂ ਮੈਂ ਜਾ ਕੇ ਅੰਦਰ ਪੁੱਛਿਆ ਮੈਂ ਬਈ ਐਂ ਕਰਕੇ ਤੇ ਡਿਊਟੀ ਉੱਪਰ ਕਰ ਰਹੀ ਐ ਅਸੀਂ ਤਾਂ ਖਾਸ ਸੀ ਇਹ ਬੰਦੇ ਕਹਿੰਦੇ ਸੀ ਪੁਲਿਸ ਮੁਲਾਜ਼ਮਾਂ ਤੇ दारू ਰੱਖੀ ਹੋਇਆ ਆਹ ਹਰਕਤਾਂ ਹੀ ਕਰਦੇ ਹੋਏ ਕਰੋਨਾ ਨੇ ਉੱਥੇ ਉਥੋਂ ਵਾਲੇ ਮੁਲਾਜ਼ਮ ਵੀ ਸਾਡੇ ਗੱਲ ਪਏ ਉਹ ਵੀ दारू ਨਾਲ ਧੁੱਤ ਸੀ ਹਾਂ ਕਹਿੰਦੇ ਹਾਂ ਹਾਂ ਇਹ ਤਾਂ ਪੁਲਿਸ ਮੁਲਾਜ਼ਮ ਦੀ ਤੁਸੀਂ ਕਿਵੇਂ ਐਂ ਗੁਲਾ ਖੜੀਆਂ ਖੜੀਆਂ ਕਰਕੇ ਗੱਲ ਕਰਦੇ ਮਾ ਸਾਨੂੰ ਇਹ ਪੁੱਤਾਂ ਐਂ ਦਾ ਬੋਲ ਕੇ ਤਾਂ ਹੋਂਦੇ ਕੋਲ ਆਈਆਂ ਉਹਨੇ ਮਲਾਜਾ ਕਰਾਓ ਇਹਨਾਂ ਦਾ ਮਲਾਜਾ ਕਰਾਉਂਦੇ ਕਿਦੋਂ ਤਾ ਆਪ ਦਾਰੂ ਨਾਲ ਬੱਤਸਾਂ ਦੇ ਨਾਲ ਤਾਂ ਉਸ ਤੋਂ ਬਾਅਦ ਚਲੋ ਉੱਥੇ ਫਿਰ ਉਹ ਜਿਹੜਾ ਮੁੰਡਾ ਸਾਨੂੰ ਗਾਲ ਕੱਢ ਕੇ ਗਿਆ ਸੀ ਤੇ ਉਹ ਮੁੰਡਾ ਕਹਿੰਦਾ ਬਾਈ ਚਲੋ ਮੈਂ ਯਾਰ ਮਾਫੀ ਮੰਗਦਾਈ ਮੇਰੇ ਤੋਂ ਗਲਤੀ ਹੋ ਗਈ ਕੋਈ ਗੱਲ ਨਹੀਂ ਤੇ ਅਸੀਂ ਕੋਈ ਉੱਥੇ ਦਾ ਕੋਲਸ ਮੁਲਾਜ਼ਮ ਕਹਿੰਦਾ ਰਿਟਾਇਰ ਹੋਇਆ ਸੀ ਦਾ ਤੇਗ ਚੰਦ ਪਤਾ ਨਹੀਂ ਕੀ ਨਾਮ ਲੈਂਦੇ ਸੀ ਉਹਦਾ ਕਨੈਸਲ ਦੀ ਪਾਰਟੀ ਤੋਂ ਵਾਇਸੀਗੇ ਖਾਦੀ ਪੀਤੀ ਚ ਹੋ ਗਿਆ ਅਸੀਂ ਮੈਂ ਚਲੋ ਯਾਰ ਖਾਦੀ ਪੀਤੀ ਚ ਹੋ ਗਿਆ ਮਾਲੋ ਤੁਸੀਂ ਇਹ ਨਾਲ ਗੰਦਾ ਇਸ਼ਾਰਾ ਕਰਦੇ ਹੋ ਉਹ ਬੁੜੀਆਂਾਂ ਵੀ ਬੈਠੀਆਂ ਹੁੰਦੀਆਂ ਕਈ ਵਾਰੀ ਨਾਲ ਕਿਸੇ ਦਾ ਬੰਦੇ ਦਾ ਗੱਡੀ ਚ ਮਾਨੂੰ ਅਸੀਂ ਸੀਗੇ ਮੇਰੇ ਨਾਲ ਗੰਮੈਂਨ ਮਾਲਾ ਸ਼ੱਕ ਦੇ ਵਿੱਚ ਵੀ ਇਹੋ ਜੀ ਉਨੇਕੀ ਵਾਪਰ ਜਾਂਦੀ ਹੈ ਚਲੋ ਕਹਿੰਦੇ ਬਈ ਯਾਰ ਹੋ ਗਿਆ ਨਿਬੜ ਗਏ ਜਿਹੜੀ ਗੱਲਬਾਤ ਹੋ ਗਈ ਮੈਂ ਚਲੋ ਠੀਕ ਹੈ ਯਾਰ ਫਿਰ ਐਸਐਚਓ ਨਾਲ ਮੇਰੀ ਗੱਲ ਕਰਾਈ ਮਨਜੀ ਨੇ ਓਕੇ ਬਾ ਮੁੰਛੀ ਨੇ ਤਾਂ ਗੱਲ ਕਰਾਈ ਐ ਸੱਜਣ ਮੈਨੂੰ ਕਹਿੰਦਾ ਵੀ ਤੂੰ ਕੀ ਮਸਲਾ ਮੈਂ ਦੱਸਦਾ ਮੈਂ ਜੀ ਆ ਮਤਲਬ ਹਣਾ ਬਾਈ ਕੋਈ ਗੱਲ ਨਹੀਂ ਚਲੋ ਇਹਨੇ ਮੁੰਡੇ ਨੇ ਕਹਿਦਾ ਕਿ ਮੇਥੋਂ ਗਲਤੀ ਹੋ ਗਈ ਮਾਚਰੋਂ ਨੇ ਚਲੋ ਐਨੀ ਗੱਲ ਕਹਿ ਕੇ ਅਸੀਂ ਉੱਥੋਂ ਥੋੜਾ ਜਿਹਾ ਤਗੀ ਬਾਬਾ ਘਰ ਚੋਂ ਕਿਦੇ ਵਿੱਚੋਂ ਸੀ ਥੋੜਾ ਜਿਹਾ ਭੈਣ ਆਦਨੇ ਆ ਕਰਕੇ ਨਾ ਬਿਲਕੁਲ ਬਸ ਪਰ ਚਲੋ ਆ ਕੇ ਅਸੀਂ ਸੋਚਦਿਆਂ ਵੀ ਤੇ ਸੀ ਮੈਂ ਇਸ ਤਰ੍ਹਾਂ ਕਰਕੇ ਇਹ ਆਪਣਾ ਫਿਰ 2 ਮਿੰਟ ਚ ਨਿਕਲ ਜਾਣਾ ਠੀਕ ਹੈ ਜੀ 2 ਮਿੰਟ ਦੇ ਬੰਦ ਹੈ ਠੀਕ ਹੈ 2 ਮਿੰਟ ਚ ਪਤਾ ਨਹੀਂ ਤਰਾ ਹਾਂ ਹਾਂ ਕੋਈ ਗੱਲ ਨਹੀਂ ਹਾਂ ਜੀ ਵੀ ਇਹ ਇਹਨਾਂ ਦਾ ਪੁੱਛਦਾ ਐ ਨਹੀਂ ਪਤਾ ਹੁੰਦਾ ਵੀ ਇਹ ਕੱਲ ਨੂੰ ਕਹਿਦਣ ਜੀ ਅਸੀਂ ਇਹ ਬੰਦੇ ਆ ਕੇ ਕੋਈ ਚੌਕੀ 'ਚ ਕੋਈ ਐ ਕਰਕੇ ਕੋਈ ਉਹ ਕਰਕੇ ਹਨਾ ਕੋਈ ਸਾਡੀ ਵਰਦੀ ਨੂੰ ਹੱਥ ਪਾ ਲਿਆ ਜਾਂ ਕੁਝ ਵੀ ਕਰ ਗਿਆ ਅਸੀਂ ਉਹਦੇ 'ਚ ਮੈਂ ਨਾਲ ਦੀ ਨਾਲ ਕੰਟਰੋਲ ਰੂਮ ਤੇ ਫੋਨ ਕੀਤਾ ਮੈਂ ਦੱਸਤੀ ਸਾਰੀ ਕਹਾਣੀ ਮੈਂ ਕਿਹਾ ਜੀ ਐ ਕਰਕੇ ਆ ਨੰਬਰ ਦਿੱਤੀ ਹੈ ਤੇ ਆਹਾ ਹਾ ਸਾਰੀ ਘਟਨਾ ਵਾਪਰੀ ਹੈ ਵੀ ਅਸੀਂ ਉਹਨਾਂ ਦੇ ਮਗਰ ਚੌਕੀ ਤੱਕ ਗਏ ਆ ਚੌਕੀ 'ਚ ਅਸੀਂ ਆਹ ਗੱਲ ਬਾਗੇ ਵਿਖਾਈ ਥੋੜੇ ਚੌਕੀ ਵਾਲੇ ਵੀ ਪੁਲਿਸ ਵਾਲੇ ਸ਼ਰਾਬ ਪੀਤੀ ਹੋਈ ਹੈ ਕੰਟਰੋਲ ਰੂਮ ਤੋਂ ਬਾਅਦ ਮੈਂ ਗੱਲ ਕੀਤੀ ਐਸਪੀਡੀ ਨਾਲ ਉਹ ਕਹਿੰਦੇ ਅਸੀਂ ਮੈਡੀਕਲ ਸੁੱਤੀ ਤੇ ਆਂ ਬਿਮਾਰ ਆ ਉਸ ਤੋਂ ਬਾਅਦ ਮੈਂ ਐਸਐਸਪੀ ਨਾਲ ਗੱਲ ਕੀਤੀ ਐਸਐਸਪੀ ਬਰਨਾਲਾ ਉਹਨਾਂ ਨੇ ਮੈਂ ਧਿਆਨ ਚ ਲਿਆ ਤਾਂ ਮੈਂ ਕਿਹਾ ਜੀ ਐਂ ਕਰਕੇ ਆਹ ਸਾਰੀ ਗੱਲਬਾਤ ਆ ਘਟਨਾ ਬਾਰੇ ਜੀ ਆਹਾ ਸਾਰੀ ਪੁਲਿਸ ਦਾ ਗੱਲ ਕਰਕੇ ਦੰਪੀ ਕਿ ਤੁਸੀਂ ਮਾਜਾ ਆਦਾ ਕਰਾਓ ਉਹ ਕਹਿੰਦੇ ਕੋਈ ਗੱਲ ਨਹੀਂ ਅਸੀਂ ਦੇਖਦੇ ਆਂ ਕੰਮ ਕਰਦੇ ਆਂ ਜੀ ਲਓ ਉਸ ਤੋਂ ਬਾਅਦ ਮੇਰੀ ਸੀਚ ਚਾਰ ਦਿਨਾਂ ਵੀ ਲੱਗੇ ਐਵੇਂ ਐ ਕਰਕੇ ਆ ਫਿਰ ਮੇਰੀ ਤਕਸੀ ਸਤਾਫ ਤੇ ਚੌਂਕੀ ਨਾਲ ਨਾਲ ਚਲੋ ਉਸ ਤੋਂ ਬਾਅਦ ਅਸੀਂ ਸਾਰਾ ਕੁਝ ਲਿਖਾ ਕੇ ਮਤਲਬ ਸਾਰੇ ਅਫਸਰਾਂ ਨੂੰ ਦੱਸ ਸਕੀਏ ਪਿੰਡ ਨੂੰ ਆ ਜਾਂਦੇ ਹਾਂ ਜਦੋਂ ਅਸੀਂ ਪਿੰਡ ਨੂੰ ਉਹ ਤੋਰ ਲੈਨੇ ਗੱਡੀ ਤੇ ਤਫੇ ਕੋਲੇ ਨਾਕਾ ਲੱਗਿਆ ਤਫੇ ਕੋਲ ਨਾਕਾ ਲੱਗਿਆ ਤੇ ਅਸੀਂ ਆ ਕੇ ਉੱਥੇ ਜਦੋਂ ਨਾਕਾ ਜੀ ਨੂੰ ਹੱਥ ਮਾਰਦੇ ਤੁਸੀਂ ਗੱਡੀ ਜਦੋਂ ਅਸੀਂ ਗੱਡੀ ਰੋਕ ਕੇ ਨਾਕਾ ਕੋਲ ਪੁੱਛਿਆ ਮੈਂ ਦੱਸੋ ਕਿ ਮੈਨੂੰ ਰੋਕਿਆ ਕਹਿੰਦੇ ਰੁਕੋ 5 ਮਿੰਟ 10 ਮਿੰਟ ਪਿੱਛੋਂ ਅਫਸਰਾਂ ਨੂੰ ਮੈਂ ਸਮਝ ਗਿਆ ਮਖਾ ਜੀ ਇਹ ਕਹਾਣੀ ਹੁਣ ਫੋਸ ਵਾਲੇ ਤੋਂ ਹੋਰ ਅਲ ਜਾਉਣ ਬਈ ਮਸਲਾ ਉਦੋਂ ਮੈਂ ਤੁਸੀਂ ਦੇਖਿਆ ਹੁਣ ਸਾਰਿਆਂ ਨੇ ਮੈਂ ਰਾਤ ਨੂੰ ਉਸ ਵੇਲੇ ਸ਼ਾਇਦ ਮੇਰਾ ਖਰਾਬ ਹੁੰਦਾ 10 ਕ ਦਾ ਟਾਈਮ 3 ਵਜੇ ਤੋਂ ਸਾਢੇ 10 ਤੱਕ ਜਦੋਂ ਮੈਂ ਉੱਥੇ ਲੈਬ ਵੀ ਹੁੰਦਾ ਤੇ ਮੈਂ ਦੱਸਦਾ ਵੀ ਆਹ ਆਹ ਗੱਲ ਸਾਰੀ ਜਿਹੜੀ ਮੈਂ ਵਿੱਚ ਹੁਣ ਤੁਹਾਨੂੰ ਦੱਸੀ ਹੈ ਸਾਰੀ ਮੈਂ ਉਹਦੇ ਵਿੱਚ ਵੀ ਦੱਸਦਾ ਵੀ ਆਹ ਕੁਝ ਕੱਲ ਮਾਸੀ ਚਲੋ ਉਸ ਤੋਂ ਬਾਅਦ ਜਦੋਂ ਅਸੀਂ 5-7 ਮਹੀਨੇ ਸਾਨੂੰ ਖੜਿਆਨ ਹੋ ਜਾਂਦੇ ਆ ਇੰਨੇ ਤਿੰਨ ਗੱਡੀਆਂ ਪੁਲਿਸ ਦੀਆਂ ਭਰੀਆਂ ਹੁੰਦੀਆਂ ਸ਼ਬਦ ਦੀ ਛੱਪ ਸਾਨੂੰ ਆ ਕੇ ਮਤਲਬ ਕੋਤੋਂ ਹੀ ਦੇਖਿਆ ਵੀਡੀਓ ਵੀ ਵਿੱਚੋਂਵੇਂ ਕੱਟੀ-ਕੁੱਟੀ ਜਾਂਦੀ ਐ ਲੈ ਹੋਇਆ ਵਾ ਸ਼ਬਦ ਦੀ ਛੱਪ ਸਾਨੂੰ ਆ ਕੇ ਚਿੰਬੜ ਜਾਂਦੀ ਐ ਕਿ ਆ ਪੱਗ ਮੇਰੀ ਲਾਹ ਦਿੱਤੀ ਜਾਂਦੀ ਐ ਇੱਥੇ ਮੇਰੇ ਆ ਨਿਸ਼ਾਨ ਆ ਦੇਖੋ ਹਾਂ ਇਸ ਜਿਹੜਾ ਮੇਰੇ ਨਿਸ਼ਾਨ ਹੈਗੇ ਬਲਵਿੰਦਰ ਸਿੰਘ ਹੌਲਦਾਰ ਕਿਉਂਕਿ ਮੈਂ ਉਹਦੀ ਵਰਦੀ ਪਾਈ ਸੀ ਜੀ ਮੈਂ ਨਾਈਟ ਪਲੇਟ ਪੜੀ ਬਲਵਿੰਦਰ ਸਿੰਘ ਨਾਮ ਲਿਖਿਆ ਸੀ ਉਹਨੇ ਇੱਥੇ ਮੇਰੇ ਗਾਲ ਚ ਗੁੱਠਾ ਦਿੱਤਾ ਮੋਸਬੇਲੀ ਗੱਡੀ ਜਿਹੜੀ ਫਰੋਂਗ ਲਈ ਆਇਆ ਤਾਂ ਹਾਂ ਨਹੀਂ ਦੱਸਦਾ ਉਹਨਾਂ ਨੇ ਦੇਖਿਆ ਕਿ ਉਹ ਕਿੱਧਰ ਵਾਸੇ ਪਾਸੇ ਜਾ ਕੋਈ ਕਾਰਨ ਨਹੀਂ ਕੋਈ ਕੁਝ ਨਹੀਂ ਪੁੱਛਿਆ ਜਦੋਂ ਕੈਸੀ ਵੀ ਸੀਨੀਅਰ ਅਸਟਰ ਆਉਂਦੇ ਨੇ ਉਹਨਾਂ ਨੇ ਥੋੜਾ ਜਿਹਾ ਗੱਲਬਾਤ ਕੁਝ ਨਹੀਂ ਕੀਤੀ ਆਉਂਦੇ ਦੂਜੇ ਚੱਪ ਗਏ ਤਿੰਨ ਗੱਡੀਆਂ ਆ ਜਾਂਦੀਆਂ ਉਹ ਦੱਸਦੇ ਆ ਹਨਾ ਇਨਸਪੈਕਟਰ ਕਿਹੜਾ ਸੀਗਾ ਜਿਹੜਾ ਤੁਸੀਂ ਇਨਸਪੈਕਟਰ ਦੀ ਗੱਲ ਕਰਦੇ ਸੀ ਇੱਕ ਨੀਲੀ ਜਿਹੀ ਪੱਗ ਵਾਲਾ ਕਰ ਗ੍ਰੇ ਕਲਰ ਦੀ ਪੱਗ ਵਾਲਾ ਇਨਸਪੈਕਟਰ ਸਦਰ ਥਾਣੇ ਦਾ ਸੀ ਉਹਨੇ ਮੈਨ ਹੈਂਡਲਿੰਗ ਕਰੀਂ ਦੱਸੋ ਸਾਰੀ ਕਹਾਣੀ ਸੁਣ ਲਓ ਇੱਕ ਵਾਰੀ ਗੱਲ ਪੂਰੀ ਗੱਲ ਹੋ ਪੈਂਦਾ ਫਿਰ ਪੁੱ ਉਸ ਤੋਂ ਬਾਅਦ ਕੀ ਹੋਇਆ ਨਾ ਉਹਨਾਂ ਨੇ ਮਤਲਬ ਕਿ ਜਿਵੇਂ ਉਹਨੇ ਬਰਵਿੰਦਰ ਸਿੰਘ ਨੇ ਮੇਰੇ ਗਾਲਚ ਗੁੱਠਾ ਦਿੱਤਾ ਤੇ ਇੱਕ ਉਹਦੇ ਨਾਲ ਸੀ ਜਿਹੜਾ ਸਿਵਲ ਵਰਦੀ ਸੀ ਉਹਨੇ ਮੇਰੇ ਇੱਥੇ ਪੱਖੀ ਚ ਆਥੇ ਮੇਰੇ ਖੂੜ ਘਾੜੀ ਪੱਖੀ ਵੀ ਇਧਰ ਨਾਲ ਪਾਸਾ ਮੇਰਾ ਨਾ ਸੋਜਾ ਬਾਅਦ ਚੀਜ਼ਾਂ ਉਹਦੇ ਸਹੀ ਹਾਂ ਵੀ ਦਿਖਦਾ ਆ ਨਾ ਇੱਥੇ ਮੇਰਾ ਗੋਲੀਆਂ ਲੱਗਣ ਕਰਕੇ ਪ੍ਰੇਸ਼ਣ ਹੋਇਆ ਵਾ ਤੇ ਆ ਮੇਰੇ ਸੋਜਾ ਕਿ ਮੈਨੂੰ ਚੱਕ ਕੇ ਗੱਡੀ ਸਿੱਧ ਦੇ ਦੀ ਜੇ ਇੱਕ ਨੇ ਗਾਲ ਮੇਰਾ ਤੱਪ ਲਿਆ ਤੇ ਬਾਅਦ ਮੇਰੀ ਲਾਹਤ ਦੀ ਤੇ ਇੱਕ ਬੰਦਾ ਕੋਸੋਂ ਨਵਾਰ ਆ ਕੋਈ ਮਰੇ ਜੁੰਡੇ ਫੜ ਰਿਹਾ ਕੋਈ ਮਰੀਆ ਪਹਾੰਗ ਨਹੀਂ ਹੋਇਆ ਜਾਣੇ ਜਿਵੇਂ ਹਲਕੇ ਕੁੱਤੇ ਨਹੀਂ ਆਪਾਂ ਕਹਿ ਦਿੱਤੀ ਵੀ ਹਲਕੇ ਕੁੱਤੇ ਕਿਸੇ ਸਹਿੇ ਮੰਗਰ ਜਾਂ ਬਿੱਲੇ ਮਗਰ ਤੇ ਉਹ ਡੀਰੋ ਡੀਰ ਕਰਦੇ ਐਸ ਤਰੀਕੇ ਨਾਲ ਇਨੀ ਦਰਿੰਦਰੀਏ ਦੇ ਨਾਲ ਉਹਨਾਂ ਨੇ ਮੈਨੂੰ ਉੱਥੋਂ ਐਨ ਕਮਾਲ ਕਰਕੇ ਗੱਡੀ ਸਿੱਟ ਲਈ ਜਦੋਂ ਜਦੋਂ ਮੈਨੂੰ ਗੱਡੀ ਮੈਨੂੰ ਕਿਹਾ ਹਕ ਕੀਤਾ ਕੋਈ ਜਰਮ ਕੀਤਾ ਅਸੀਂ ਸੋਡੇ ਸਾਰੇ ਅਫਸਰਾਂ ਨੂੰ ਦੱਸ ਕੇ ਉੱਥੋਂ ਆਏ ਛੋਟੇ ਸੀ ਜੇ ਅਸੀਂ ਸਾਡੇ ਨੂੰ ਮਨ ਚੋਰ ਹੁੰਦਾ ਤੇ ਅਸੀਂ ਛੋਟੇ ਇੱਧਰ ਦੀ ਕਿਉਂ ਦੇ ਦੀ ਹੋਰ ਕਿਸੇ ਪਾਸੇ ਨਾ ਦੇਣ। ਉੱਥੋਂ ਉਹਨਾਂ ਨੇ ਕੋਈ ਗੱਲ ਬਾਤ ਨਹੀਂ ਸੁਣੀ। ਉਸ ਤੋਂ ਬਾਅਦ ਉਹ ਜਿਹੜਾ ਬਲਵਿੰਦਰ ਸਿੰਘ ਹਵਲਦਾਰ ਆ ਤੋ ਜਿਹੜਾ ਸਿਵਲ ਵਰਦੀ ਵਾਲਾ ਉਹ ਮੈਨੂੰ ਗਾਲ੍ਹਾਂ ਕੱਢਣ ਲੱਗੇ ਉਹਨੂੰ ਕਹਿਵਾ ਮਾਂ ਦੇ ਕਾਰਨ। ਸ਼ਰੀਮਾ ਮਾਰੀ। ਫਿਰ ਉਹ ਮੈਨੂੰ ਹੋਰ ਵੀ ਤਲਖੀ ਦੇ ਵਿੱਚ ਉਹਨੇ ਗੱਲਾਂ ਬਾਤਾਂ ਜਿਹੜੀਆਂ ਮੇਰੇ ਨਾਲ ਕੀਤੀਆਂ। ਐਸੋ ਮੈਂ ਇੱਕ ਸ ਨੂੰ ਦੱਸਦਾ ਵੀ ਦ੍ਰਿਸ਼ਟੀ ਦੀ ਗੱਲ ਜਾ ਜਿਵੇਂ ਕੋਈ ਨਫਰਤ ਨਹੀਂ ਭਰੀ ਹੁੰਦੀ ਬੰਦੇ ਮਿੱਥ ਕੀ ਆਏ ਹੋਈ ਐ ਕਰਨਾ ਹੀ ਤਾਂ ਐਸ ਤਰੀਕੇ ਨਾਲ ਉਹ ਬੰਦੇ ਪਏ ਤੇ ਅੱਛਾ ਫਿਰ ਤੁਹਾਨੂੰ ਹੋਰ ਦੱਸਦਾ ਜਿਹੜਾ ਵਰਗੰਦਰ ਸਿੰਘ ਜੀ ਦੀ ਮੈਂ ਗੱਲ ਕਰ ਰਿਹਾ ਮਾਰਬਾਰ ਸਭ ਤੋਂ ਜ਼ਿਆਦਾ ਉਸ ਬੰਦੇ ਨੇ ਗੱਲਾਂ ਬੜਾ ਕੀ ਬੋਲ ਰਿਹਾ ਮੈਨੂੰ ਕਹਿੰਦਾ ਤੇਰੇ ਵਰਗੇ ਤਾਂ ਕਹਿੰਦਾ ਖੜਕੂਵਾਦ ਵੇਲੇ ਚਲਾਏ ਆ 20 ਕਹਿੰਦਾ ਪੁਲਿਸ ਨੂੰ ਕੀ ਹੋ ਗਿਆ ਕਨਪ ਪਟਿਆਲੇ ਇਨਕਾਊਂਟਰ ਹੋਇਆ ਕੀ ਹੋ ਜੂ ਇਸ ਪੁਲਿਸ ਨੂੰ ਰਾਠਾ ਨੇ ਗੱਡੀ ਰੋਕ ਦਿੱਤੀ ਕਹਿੰਦਾ ਇਹਦਾ ਤੇਰੀ ਗੋਲੀ ਮਾਰ ਦੇਣੀ ਗੋਲੀ ਮਾਰਨੀ ਦੂਰ। ਯਾਨੀ ਇਹ ਗੱਲਾਂ ਬਰਵਿੰਦਰ ਸਿੰਘ ਮੈਨੂੰ ਜਿਹੜਾ ਹੌਲ ਦਾ ਆਹ ਸਾਰੀਆਂ ਗੱਲਾਂ ਵਾਕਤਾਂ ਤੋਂ ਬਾਅਦ ਉਹਨਾਂ ਨੇ ਉੱਛਲ ਜਾ ਕੇ ਸਾਹਮਣੇ ਹੋਰ ਵੀ ਜਾਣੇ ਮੈਂ ਕਹਿੰਦਾ ਕੋਈ ਐਸਾ ਸ਼ਬਦ ਨਹੀਂ ਹੈਗਾ ਜਾਂ ਕਾਰਨ ਨਹੀਂ ਜਿਹੜੀ ਉਹ ਬੰਦਿਆਂ ਨੇ ਬਰਵਿੰਦਰ ਸਿੰਘ ਕੋਲ ਨਾਲ ਸਿਵਲ ਬੱਜੀ ਨੂੰ ਕੱਢੀ ਜਾਂ ਹੋਰ ਬਹੁਤ ਆ ਤੁਸੀਂ ਐ ਕਰਦੇ ਆ ਤੁਸੀਂ ਪੁਰਾਣੀ ਕਦੇ ਪੁਸਤੇ ਖਲਾਬ ਹੋਣ ਲੱਗ ਜਾਂਦੇ ਨੇ ਕੋਈ ਸਰਕਾਰ ਦੇ ਖਲਾਬ ਹੋਣ ਲੱਗ ਜਾਂਦੀ ਆ ਚਲਣਾ ਕਲ ਕਲਾ ਕੇ ਇਹਨੇ ਪੰਜਾਬ ਹੀ ਸਾਨੂੰ ਕਿਹਾ ਆਣਾ ਸਾਧਨ ਉੱਥੇ ਨਾਲ ਸਾਡੀ ਬੰਦੀ ਪਾਈ ਜਿੱਦੀ ਪੰਜ ਸਾਲਾਂ ਦਾ ਆ ਉਹ ਲੱਗਿਆ ਇਹ ਬਲਵਿੰਦਰ ਸਿੰਘ ਜਿਹੜਾ ਉੱਥੇ ਪੰਦੀ ਲਾਈ ਹੋਣੀ ਉਹ ਦਾ ਗਲਤ ਨਹੀਂ ਗੱਡੀ ਚ ਟੁੱਟੀ ਨਹੀਂ ਇਹੀ ਬਲਵਿੰਦਰ ਸਿੰਘ ਜਿਹੜਾ ਇਹ ਚੌਂਕੀ ਚ ਵੀ ਹੁੰਦਾ ਅੱਛਾ ਜਿਹੜਾ ਤੁਹਾਡਾ ਕੱਟੀ ਦੇ ਨਾਲ ਖੈਪੜਦਾ ਕਿ ਆ ਉਹ ਬਲਵਿੰਦਰ ਸਿੰਘ ਹੈ ਜੀ ਉਹ ਬਲਵਿੰਦਰ ਸਿੰਘ ਦੇ ਨਾਲ ਦੇ ਸਿਵਲ ਵਰਦੀ ਚੱਕ ਹੋਰ ਹੁੰਦਾ ਉਹ ਵੀ ਸਾਨੂੰ ਪਤਾ ਨਹੀਂ ਉਹ ਹੌਂਦਾਰਾ ਸਿਪਾਹੀ ਹੈ ਸਿਵਲ ਕੋਈ ਕਿਸੇ ਅਧਿਕਾਰੀ ਨੇ ਤੁਹਾਡੇ ਨਾਲ ਮਿਸਹੈਂਡਲਿੰਗ ਕਰੀ ਹੋਵੇ ਜਿਵੇਂ ਦੱਸ ਰਹੇ ਤੁਸੀਂ ਬਲਵਿੰਦਰ ਸਿੰਘ ਹੀ ਮੈਂ ਤੁਸੀਂ ਦੱਸ ਰਹੇ ਹੋ ਕਿ ਜਿਹੜੇ ਬੰਦੇ ਤੁਹਾਨੂੰ ਮੈਂ ਦੱਸਿਆ بیا ਦੋ ਬੰਦਿਆਂ ਨੇ ਮੈਨੂੰ ਇਸ ਤਰੀਕੇ ਨਾਲ ਤੇ ਬਾਕੀਆਂ ਨੇ ਮੈਨੂੰ ਜਿਵੇਂ ਫੜਿਆ 15 20 ਬੰਦੇ ਇੱਕ ਬੰਦੇ ਨੂੰ ਚੁੰਬੜਦੇ ਆ ਇਹ ਸਾਰੇ ਤਪੇ ਦੀ ਗੱਲਬਾਤ ਕਿੱਥੇ ਕੋਈ ਤਪੇ ਤਪੇ ਦੀ ਗੱਲ ਹੈ ਜਿੱਥੇ ਇਹ ਸਾਰੇ ਪੂਰੇ ਬਾਹਰ ਜਿਹੜੇ ਰਾਮਪੁਰੇ ਐਡਮਿਟ ਹੋਏ ਹੈਗੇ ਆ ਤੇ ਬਰਨਾਲੇ ਵੀ ਜੀ ਐਡਮਿਟ ਹੋ ਸਕਦੇ ਸੀ ਬਰਨਾਲੇ ਐਡਮਿਟ ਦੀ ਸੁਣ ਲਓ ਤੁਸੀਂ ਬਰਨਾਲੇ ਤੁਸੀਂ ਕਿਹਨੇ ਐਡਮਿਟ ਹੋਏ ਆ ਉੱਥੇ ਡਾਕਟਰ ਨੇ ਸਾਡੀ ਗੱਲ ਹੀ ਨਹੀਂ ਸੁਣੀ ਤੇ ਤੁਸੀਂ ਹੋਰ ਹਰਾਨੀ ਜਨ ਗੱਲ ਦੇਖੋ ਡੀਐਸਪੀ ਬਰਨਾਲਾ ਐ ਬਿਆਨ ਦੇ ਰਿਹਾ ਕਿ ਅਸੀਂ ਆਪਣੇ ਤਿੰਨ ਮਲਾਜਮਾਂ ਦਾ ਜਿੰਨਾਂ ਦਾ ਅਸੀਂ ਕਹਿ ਰਹੇ ਹਾਂ ਸਾਰਾ ਠਾਣਾ ਹੀ ਡੱਕਿਆ ਵਾਹ ਦਰੂਣਾ ਜਿਹੜੇ ਸਾਡੇ ਨਾਲ ਉੱਚੇ ਉਹ ਵੀ ਡੱਕੇ ਹੋ। ਉਹਨੇ ਆਮ ਮੰਨੇ ਦੀ ਪਾਰਟੀ ਤੋਂ ਆਦਾ। ਔਰ ਡੀਐਸਪੀ ਖੁਦ ਕਹਿ ਰਿਹਾ ਵੀ ਉਹ ਕਿਸੇ ਪਾਰਟੀ ਦਾ ਆਦਿ ਸੀ। ਡੀਐਸਪੀ ਕਹਿ ਰਿਹਾ ਕਿ ਉਹ ਤਾਂ ਅਸੀਂ ਮਲਾਜਾ ਕਰਾਇਆ ਜੀ ਤੇ ਡਾਕਟਰ ਨੇ ਉਹਨਾਂ ਨੂੰ ਮਲਾਜੇ ਚ ਕਲੀਨਟਡ ਦੇ ਦੇ ਵੀ ਇਹਨਾਂ ਦੀ ਕੋਈ ਡਰਿੰਕ ਕੀਤੀ ਨਹੀਂ ਹੈਗੀ। ਹੁਣ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਡੀਐਸਪੀ ਆ ਕੇ ਗੁਰੂ ਘਰ ਸੌਂਪਾ ਦੇ। ਮੈਂ ਆਪਣੀ ਸਾਰੀ ਗਲਤੀ ਮੰਨ ਲੈਂਦਾ। ਜਮਾਈ ਆ ਜਾਣਾ ਗੁਰੂ ਘਰ ਡੀਐਸਪੀ ਆਪਣੀ ਗਲਤੀ ਮੰਨ ਲੇ ਵੀ ਹਾਂ ਅਸੀਂ ਗਲਤ ਹੁਣ ਜਿਹੜੇ ਡਾਕਟਰ ਉਹਨਾਂ ਨੂੰ ਕਲੀਨ ਕਿੱਟ ਦੇ ਰਹੇ ਨੇ ਵੀ ਇਹਨਾਂ ਨੇ ਕੋ ਡ੍ਰਿੰਕ ਹੀ ਨਹੀਂ ਕੀਤੀਆਂ ਟੱਕੇ ਹੋਏ ਦਵਾਈ ਦੇਣੇ ਬੰਦੇ ਇਹਨੂੰ ਡਰਿੰਡਗੀ ਨਾਲ ਘੁਰਦੇ ਆ ਕੇ ਕੋ ਡਾਕਟਰ ਕੋਲ ਅਸੀਂ ਜਾ ਕੇ ਦਾਖਲ ਹੁੰਦੇ ਸਾਨੂੰ ਕੀ ਨਹੀਂ ਸੀ ਕਿ ਸਾਡੇ ਤੇ ਹੱਕ ਤੇ ਯਾਰ ਇੱਕ ਗੱਲ ਸੁਣੋ ਕੀ ਕਾਰਵਾਈ ਕੀਤੀ ਜਾ ਰਹੀ ਹੈ ਇੱਕ ਮਿੰਟ ਇੱਕ ਮਿੰਟ ਪਹਿਲਾਂ ਇੱਕ ਗੱਲ ਸੁਣੋ ਕਾਰਵਾਈ ਵੀ ਤੁਹਾਨੂੰ ਦੱਸ ਰਿਹਾ ਇੱਕ ਸੈਕਿੰਡ ਰੋਕੋ ਇੱਕ ਸਵਾਲ ਲੱਗਾਈ ਰੱਖੋ ਨਾ ਜੀ ਤੁਸੀਂ ਇਹ ਕਹਿ ਰਹੇ ਹੋ ਕਿ ਸਰਕਾਰ ਜੁੱਧ ਨਸ਼ਾ ਵਿਰੁੱਧ ਕਹਿ ਰਹੀ ਹੈਗੀ ਤੇ ਇਹ ਨਹੀਂ ਕੀਤੀ ਹੈਗੀ ਕਾਰਵਾਈ ਕਰੇ ਪਰ ਉੱਥੇ ਇਹ ਕਿ ਤੁਸੀਂ ਦੋਸ਼ ਲਾਇਆ ਵੀ ਬੁਲਾਵਾ ਹੋ ਰਿਹਾ ਹੈ ਪੀਟਿੰਗ ਵੀ ਮੇਰਾ ਇੱਕ ਤਰ੍ਹਾਂ ਇਹ ਨਹੀਂ ਗੱਲ ਸੁਣ ਮੈਂ ਕਹਿੰਦਾ ਯਾਰ ਵੀ ਚਲੋ ਮੇਰੇ ਵਰਗੇ ਤਾਂ ਆਵਾਜ਼ ਲੋਕਾਂ ਦੀ ਬੁਣ ਸੁਣ ਲੈ ਜਿਹੜਾ ਜਾਂ ਆਮ ਲੋਕ ਨੇ ਉਹਨਾਂ ਨਾਲੇ ਕੀ ਕਰਦੇ ਉਹ ਜੁਨਾ ਆਂਗੂ ਕਰਨੇ ਕੀ ਕਰ ਜੇ ਮੇਰੇ ਪਰਕੇ ਦੇ ਆ ਕੇ ਗਲ ਘੁੱਟ ਸਕਦੇ ਨੇ ਮੇਰੇ ਪਰਕੇ ਦੇ ਆ ਕੇ ਆਪ ਸੂਜਾ ਪਾਦਾ ਮੇਰੇ ਸਾਰੇ ਗਰੀ ਦੇ ਆਪਰੇਸ਼ਨ ਹੋਇਆ ਸਾਰਾ ਮੇਰਾ ਪੇਟ ਵੀ ਭਾਈ ਇਹ ਇਹਨਾਂ ਨੇ ਬੰਦਾ ਮਾਰਨ ਔਰ ਬੰਦਾ ਮਾਰ ਕੇ ਵੀ ਇੰਦੀ ਮਤਲਬ ਕਿ ਬਤਨ ਨੂੰ ਲੱਗ ਗਿਆ ਨਰਦੀਪ ਪਰ ਨਾਲ ਕਹਿ ਰਿਹਾ ਵੀ ਹਾਂ ਉਹ ਫੁਲਾਨਾ ਅਨ ਦੋਸਤ ਦਾ ਫਲਾਣਾ ਬੱਦਾ ਮਾਰਦਾ ਕਿ ਪੁੱਤ ਦਾ ਕੀ ਵਿਗੜ ਗਿਆ ਪੁੱਤ ਕੀ ਵਿਗੜ ਦੂ ਪੁੱਤ ਦਾ ਐ ਖਬਾਰ ਹੁੰਦੀ ਆ ਪੁੱਤ ਦਾ ਐ ਕਹਾਣੀ ਬਣਾ ਦਿੰਦੀ ਆ ਇਸ ਤਰੀਕੇ ਨਾਲ ਉਹ ਕਹਿੰਦੇ ਤੁਸੀਂ ਦੇਖੀ ਆ ਯਾਰ ਇਨਸਪੈਕਟਰ ਦਾ ਇਕੱਠਾ ਹੋ ਗਿਆ ਕੀ ਲੱਗਦਾ ਕਿ ਇਸ ਤਰੀਕੇ ਨਾਲ ਉਹ ਐ ਇਕੁਈ ਬੜਾ ਬੜਾ ਕ੍ਰੈਂਕ ਕਰਦਾ ਹੈ ਬਸ ਪੁੱਛਿਆ ਕਹਿੰਦਾ ਤੁਸੀਂ ਵੀਡੀਓ ਬਣਾਈ ਹੈ ਮੈਂ ਕਹਿੰਦਾ ਮੈਂ ਕਦੇ ਵੀਡੀਓ ਬਣਾਈ ਨਹੀਂ ਪਹਿਲੀ ਵਾਰ ਜੀ ਮੰਤਰ ਬਣ ਕੇ ਬਣਾਈ ਵੀ ਆ ਤਾਂ ਹੋ ਸਕਦਾ ਕਿ ਮੁੰਡੇ ਨੇ ਹਾਂਜੀ ਬਾਈਟ ਵੀ ਬਣਾਈ ਹੋਈ ਵਾਹ ਮੇਰਾ ਫਰਾਂਟ ਥੋਡੇ ਕੋਲੇ ਆ ਮੈਂ ਮੈਂ ਥੋੜਾ ਬਾਅਦ ਚ ਗੱਲ ਕਰ ਪੋਣਾ ਬਾਈਟ ਕਰੀਂ ਜਿਹਨੇ ਪੁਲਿਸ ਨੂੰ ਵੀਡੀਓ ਨਜ਼ਰ ਆਉਂਦੀ ਆ ਜੀ ਚਲੋ ਮੰਨ ਲਓ ਮੈਂ ਕਹਿੰਦਾ ਅਸੀਂ ਅਸੀਂ ਕੁਝ ਕੀਤਾ ਵੀ ਸੀ ਸਰ ਉਹ ਖੜਕੇ ਲਾ ਜਾਂਦੇ ਅੱਗੇ ਵੀ ਪੁਲਿਸ ਨੇ ਮੈਨੂੰ ਕਿੰਨੇ ਵਾਰੀ ਫੜਿਆ ਮੇਰੀ ਗੱਲ ਸੁਣੋ ਮੈਨੂੰ ਲੁਧਿਆਣੇ ਬੁੱਢੇ ਦਰਿਆ ਵੇਲੇ ਜਦੋਂ ਪੁਲਿਸ ਨੇ ਫੜਿਆ ਕਿ ਸ਼ਿਫਾਨ ਨੇ ਕੇਵਨ ਪੁੱਛਦਾ ਫੜਿਆ ਮੈਂ ਉਦੋਂ ਨੇ ਕਿਹਾ ਤਾ ਮੈਨੂੰ ਪੁਲਿਸ ਨੇ ਕੁੱਟਿਆ ਮੈਨੂੰ ਬਰੰਡੇਰਕਬਾਦੀ ਪੁਲਿਸ ਨੇ ਅਦਾਤ ਨੂੰ ਚੱਕਿਆ ਮੈਂ ਉਦੋਂ ਨੇ ਕਿਹਾ ਤਾ ਮੈਨੂੰ ਪੁਲਿਸ ਨੇ ਮੇਰੇ ਨਾਲ ਕੁਝ ਕੀਤਾ ਹੁਣ ਜੀ ਮੇਰੇ ਨਾਲ ਕੀਤਾ ਆ ਦੇਖੋ ਨਾ ਮੇਰਾ ਸਾਰਾ ਆ ਬਲੈਂਡਰ ਨੂੰ ਆ ਸਾਰੀਆਂ ਆ ਦੇਖੋ ਆ ਅਲਕੇ ਪਥਾਣੇ ਚੋਂ ਆ ਆ ਇੰਦਾਂ ਤਾਂ ਕਰੀ ਆ ਆ ਸਟੈਪਲਾਈਜ਼ਰ ਜਿੰਗ ਆ ਕੀ ਆ ਆ ਲਾਈ ਆ ਕਿੰਨਾ ਲਾਈ ਆ ਆ ਸਾਰੇ ਬੰਨ ਤੋੜ ਤੇ ਆ ਕਿੰਨਾ ਲੱਗੀਆਂ ਉਹ ਧੂਰ ਨਹੀਂ ਜਿਹੜੇ ਬੰਦੇ ਨੂੰ ਆਪਾਂ ਇੱਕ ਵੇਖੋ ਨਾਲ ਲੈ ਦੂੰਗਾ ਨਹੀਂ ਥਾਣੇ ਚ ਨਹੀਂ ਆ ਕੇ ਪੂਰਾ ਠੱਕਾ ਕੀਤਾਗੇ ਕੋਈ ਨਹੀਂ ਆ ਤਾਰੇ ਜੋ ਤਪੇ ਆਣੇ ਮੈਂ ਤਪੇ ਨਾਕੀਏ ਤੇ ਫਿਰ ਤੇ ਗੱਡੀ ਆਈ ਡਾਇਰੈਕਟਰ ਅੱਛਾ ਇੱਕ ਮੈਂ ਤੁਹਾਨੂੰ ਕਹਾਣੀ ਦੇ ਇੱਕ ਮਿੰਟ ਯਾਰ ਸੁਣ ਲਓ ਜੇ ਪਹਿਲਾਂ ਕਹਾਣੀ ਦੇ ਲੈਵਲ ਤੇ ਇੱਕ ਗੱਲ ਸੁਣ ਲੀਏ ਆਪਾਂ ਕਰ ਲੀਏ ਇੱਕ ਗੱਲ ਹੁਣੇ ਡੀਐਸਪੀ ਸਾਹਿਬ ਕਹਿ ਚੁੱਕੇ ਨੇ ਭਾਈ ਆਈ ਡਾਇਰੈਕਟਰ ਤਾਂ ਕੀ ਡੀਸ਼ ਭਾਈ ਚੱਲੋ ਕੋਈ ਗੱਲ ਨਹੀਂ ਯਾਰ ਬਾਕੀ ਵੀ ਰੋਕੋ ਉਹ ਡੀਐਸਪੀ ਸਾਹਿਬ ਕਹਿ ਚੁੱਕੇ ਨੇ ਕਿ ਜੀਏ ਪਾਰਟੀ ਤੋਂ ਆਏ ਸੀਗੇ ਸਾਡੇ ਜਿਹੜੇ ਦੋ ਮੁਲਾਜ਼ਮ ਹੈ ਰਾਤ ਨੂੰ ਆਏ ਆ ਮੈਨੂੰ ਇੱਕ ਦੱਸੋ ਆਂਦੇ ਜੀ ਗੱਡੀ ਅੱਗੇ ਪਿੱਛੇ ਹੋਈ ਲੱਖੇ ਦਾ ਦਿਮਾਗ ਖਰਾਬ ਸੀ ਕਿ ਉਹਨਾਂ ਦੇ ਪਿੱਛੇ ਪਿੱਛੇ ਉਸ ਪੁਲਿਸ ਚੌਕੀ ਪਹੁੰਚ ਗਿਆ ਦਿਮਾਗ ਖਰਾਬ ਹੈਗਾ ਕਿਉਂ ਗਿਆ ਉੱਥੇ ਇਹ ਇਹ ਉਹ ਬੰਦਾ ਜੋ ਦੋ ਵਾਰੀ ਤਿੰਨ ਵਾਰੀ ਇਥੋਂ ਇਲੈਕਸ਼ਨ ਲੜ ਚੁੱਕਿਆ ਹੈ 80000 ਵੋਟ ਵੇਚ ਚੁੱਕੀ ਹੈ ਇਹ ਸੇਮ ਕੰਸਟੀਟੂਐਂਸੀ ਹੈ ਇਹ ਜਿਹੜੀ ਸਰਕਾਰ ਕਰ ਰਹੀ ਹੈ ਨਾ ਕਿ ਡੀਫੇਮ ਕਰਕੇ ਅਸੀਂ ਬਦਨਾਮ ਕਰਕੇ ਕੀ ਇਹ ਦੱਸਣਗੇ ਕਿ ਪਾਗਲ ਸੀ ਜੋ ਪਿੱਛੇ ਗਿਆ ਚੌਂਕੀ ਚ ਜਾ ਕੇ ਇਹਨੇ ਰਿਪੋਰਟ ਕੀਤੀ ਉਸ ਤੋਂ ਬਾਅਦ ਸੀਆਈਏ ਹੈਡ ਐਸਪੀ ਐਸਐਸਪੀ ਉਹਨਾਂ ਨੂੰ ਫੋਨ ਕਰ ਰਿਆ ਉਹ ਫੋਨ ਦੇ ਰਿਕਾਰਡ ਹੈਗੇ ਸਾਡੇ ਕੋਲੇ ਇਹਦੇ ਕੋਲੇ ਉਹ ਰਖੋ ਇਹ ਪਾਗਲ ਉਹਨਾਂ ਨੂੰ ਫੋਨ ਕਰ ਰਿਆ ਕੀ ਲੈਣਾ ਸੀ ਇਹਨੇ ਅੱਗੇ ਜਾ ਕੇ ਰੋਕਿਆ ਜਾਂਦਾ ਸਾਰਿਆਂ ਸਾਹਮਣੇ ਉਹ ਵੀਡੀਓ ਅਵੇਲੇਬਲ ਹੈ ਜਦੋਂ ਇਹ ਬੋਲ ਰਿਹਾ ਔਰ ਇਹਨਾਂ ਚਪਟਾ ਮਾਰ ਕੇ ਦਾ ਲਾਈਵ ਬੰਦ ਕੀਤਾ ਗਿਆ ਮੈਨੂੰ ਇੱਕ ਦੱਸੋ ਤੁਸੀਂ ਸਾਰੇ ਪ੍ਰੈਸ ਵਾਲੇ ਹੋ ਕਿਸੇ ਬੰਦੇ ਨੂੰ ਲਾਈਵ ਤੇ ਇਤਰਾਜ਼ ਕਦੋਂ ਹੁੰਦਾ ਹੈ ਜਦੋਂ ਆਪਦੀਆਂ ਕਰਤੂਤਾਂ ਵਖਾਉਣਾ ਨਹੀਂ ਚਾਹੁੰਦੇ ਨਹੀਂ ਤਾਂ ਮੈਂ ਤੁਹਾਡਾ ਲਾਈਵ ਰੋਕ ਰਿਹਾ ਕੋਈ ਹੋਰ ਰੋਕਦਾ ਲਾਈਵ ਇਹ ਹਿਸਟਰੀ ਹੈ ਉਹਨਾਂ ਨੇ ਲਾਈਵ ਰੋਕਿਆ ਔਰ ਉਸ ਤੋਂ ਬਾਅਦ ਇੱਕ ਬੰਦਾ ਜੋ 80000 ਵੋਟ ਲੈ ਕੇ ਗਿਆ ਉਹਨੂੰ ਫਿਜ਼ੀਕਲੀ ਕੁੱਟਿਆ ਗਿਆ ਆ ਮੁੰਡਾ ਬੈਠਾ ਇਧਰ ਇਹ ਵੀ ਹੁਣ ਆਈ ਕੈਮਰਾ ਚਲਾ ਰਿਹਾ ਸੀ ਇਹਨੂੰ ਵੀ ਕੁੱਟਿਆ ਗਿਆ ਇਹਦਾ ਨਾਮ ਆਕਾਸ਼ ਹੈ ਇਹਨੂੰ ਵੀ ਕੁੱਟਿਆ ਗਿਆ ਔਰ ਲੱਖੇ ਨੂੰ ਕੁੱਟਿਆ ਗਿਆ ਜਿਹੜਾ ਬੰਦਾ 80000 ਵੋਟ ਲੈ ਕੇ ਗਿਆ ਔਰ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿਆਂ ਰਾਤ ਨੂੰ ਮੇਰੀ ਐਸਐਸਪੀ ਜੋ ਬਰਨਾਲਾ ਨੇ ਉਹਨਾਂ ਨਾਲ ਗੱਲ ਹੋਈ ਹੈ ਮੈਂ ਉਹਨਾਂ ਨੂੰ ਕਹਾਂ ਲੱਖਾ ਸਿੰਘ ਨੇ ਇਹ ਮੇਰੇ ਲਾਈਵ 'ਚ ਰਿਕਾਰਡ ਹੈ ਮੈਂ ਉਹਨਾਂ ਨੂੰ ਇੱਕੋ ਗੱਲ ਕਹੀ ਹੈ ਮੈਂ ਕਿਹਾ ਤੁਸੀਂ ਮਲਾਜ਼ਾ ਕਰਾ ਰਹੇ ਹੋ ਆ ਦੇ ਕਰਾ ਰਹੇ ਹੋ ਸੀਸੀਟੀਵੀ ਕੈਮਰਾ ਦੀ ਫੁਟੇਜ ਲੈ ਰਹੇ ਹੋ ਲੈ ਰਹੇ ਹੋ ਸਾਡੇ ਬੰਦੇ ਬਾਅਦ ਚ ਉਸ ਪੁਲਿਸ ਸਟੇਸ਼ਨ ਚ ਰਿਪੋਰਟ ਕਰਨ ਗਏ ਵੀ ਗਏ ਰਾਤ ਉਹ ਗੇਟ ਬੰਦ ਸੀਗਾ ਉਹ ਕੀ ਹੰਢਿਆ ਆ ਕਿ ਕੀ ਉਹਦਾ ਪੁਲਿਸ ਚੌਂਕੀ ਦਾ ਨਾਮ ਹੈ ਉਸ ਤੋਂ ਬਾਅਦ ਇਹਨੂੰ ਕੁੱਟ ਕੇ ਲੈ ਕੇ ਗਏ ਨੇ ਔਰ ਮੈਂ ਜਦੋਂ ਐਸਐਸਪੀ ਨੂੰ ਸਾਫ਼ ਕਿਹਾ ਮੈਂ ਕਿਹਾ ਗੱਲ ਸੁਣੋ ਤੁਸੀਂ ਕੀ ਕਿਹੜੇ ਦੋਸ਼ ਚ ਫੜਿਆ ਆਂਦੇ ਜੀ ਇਹਨਾਂ ਨੇ ਕੁਝ ਬੋਲਿਆ ਹੈ ਲਾਈਵ ਚ ਮੈਨੂੰ ਦੱਸੋ ਇਹ ਗੁਨਾਹ ਕਰਦੋਂ ਤੋਂ ਹੋ ਗਿਆ ਵੀ ਤੁਸੀਂ ਇਹ ਲਾਈਵ ਚ ਬੋਲਣਾ ਇਹ ਦੇਖੋ ਭਾਈ ਮੈਂ ਖਿਆ ਗੁੰਡਾ ਕਰਦੀ ਆ ਉਹ ਕਹ ਰਹੇ ਹਾਂ ਪੁਲਿਸ ਬੁਢੀ ਹੁੰਦੀ ਅਸੀਂ ਗੁੱਲਾਗਰਤੀ ਕਰਾਂ ਅਸੀਂ ਵਰਦੀ ਵਾਲੇ ਗੁੰਡੇ ਹੁੰਦੇ ਇਹ ਇੰਨੀਆਂ ਇੰਨੀਆਂ ਛੋਟਾਂ ਪੁਲਸ ਨੂੰ ਭੰਤ ਵੱਧੋਂ ਇਹਨਾਂ ਦਾ ਪਹਿਲਾਂ ਹੀ ਬਈ ਮੂੰਹ ਨੂੰ ਖੂਨ ਲੱਗਿਆ ਕਿੰਨੇ ਮਰਦੋਸ਼ ਤੇ ਨਿਹੱਥੇ ਤੇ ਦੇਖ ਸੂਰ ਸਾਡੇ ਨੌਜਵਾਨ ਮਾਰਦੇ ਹੁਣ ਕਦੇ ਪੁਲਸ ਰਾਤ ਦੇ ਵਿੱਚ ਗ੍ਰੈਂਟ ਲਾ ਕੇ ਮਾਰ ਦਿੰਦੇ ਆ ਕੋਈ ਕੁੱਟ ਕੇ ਮਾਰ ਦਿੰਦੇ ਆ ਆਪਣੇ ਵਾਲੇ ਸ਼ਰਿਆਂ ਇਹਨਾਂ ਨੇ ਮੁੰਡਾ ਮਾਰਿਆ ਕੁਠਾ ਪੁਲਸ ਮੁਕਾਬਲਾ ਕੀਤਾ ਜਿਹਨੇ ਉਹ ਜਵਾਗ ਚੱਕਿਆ ਸੀ ਨਾ ਹੋਰ ਕਿੰਨੇ ਇਹਦੇ ਮੁਕਾਬਲੇ ਹੋ ਰਹੇ ਨੇ ਤੂੰ ਦੱਸੋ ਯਾਰ ਵੀ ਕੋਈ ਆਮ ਬੰਦੇ ਦਾ ਇੱਥੇ ਹੈ ਕੋਈ ਭਵੰਤ ਭਵੰਤਰੇ ਤੇ ਚ ਵੀ ਵਾਰੀ ਵਾਰੀ ਆਪਾਂ ਗੱਲ ਕਰਦਾ ਵੀ ਉਹੀ ਬੰਦੇ ਤੇ ਗੁੱਚੜ ਦੀ ਰੂਹ ਆ ਗਈ ਇੰਨਾ ਛੋਟਾ ਇੰਨੀਆਂ ਖੁੱਲਾ ਪੁਲਸ ਨੂੰ ਤੇ ਪ੍ਰਵਾਹ ਕਰਦੇ ਕਿਸੇ ਦੀ ਇਹ ਤਾਂ ਹਰੇ ਬਈ ਮਾੜਾ ਮੋਟਾ ਜਿਹੜਾ ਸੋਸ਼ਲ ਮੀਡੀਆ ਦਾ ਜਮਾਨਾ ਹੈ ਮੰਨ ਲਓ ਮੈਂ ਰਾਤ ਬੋਲ ਪਿਆ ਮੇਰੀ ਆਵਾਜ਼ ਉੱਥੇ ਚਲੀ ਗਈ ਦੇ ਜਿਹਨੂੰ ਮਰਜ਼ੀ ਚਾਕੇ ਫਸਵਾ ਦੇ ਜੋ ਮਰਜ਼ੀ ਕਹਾਣੀ ਬਣਾ ਦੇਣ ਜਾਂ ਕੋਈ ਹੋਰ ਸੋ ਜੇ ਨੇ ਇੱਕ ਵਾਰੀ ਗੱਲ ਸੁਣੋ ਜੇ ਜੇ ਲੱਖੇ ਨੇ ਇਹਨਾਂ ਨੂੰ ਕੋਈ ਧਮਕੀ ਦਿੱਤੀ ਐ ਕੁਝ ਗਲਤ ਬੋਲਿਆ ਐ ਤੇ ਦੱਸਣਗੇ ਇਹਨਾਂ ਦੇ ਪਰਚਾ ਫਰਚਾ ਕੀ ਦਰਜ ਹੋਇਆ ਇਹ ਗਏ ਨੇ ਅਦਾਲਤ ਦੇ ਵਿੱਚ ਐਸ.ਪੀ.ਐਮ ਦੇ ਸਾਹਮਣੇ ਜਿਉਂ ਉਹਨਾਂ ਦੇ ਡੀ.ਐਸ.ਪੀ ਸਾਹ ਬੋਲ ਰਹੇ ਨੇ ਇਹ ਗਏ ਨੇ ਉੱਥੇ ਜਾ ਕੇ ਇਹਨਾਂ ਨੂੰ ਆਦੇ ਆਪ ਦੇ ਗਵਾਹ ਦੇਓਗੇ ਤੁਸੀਂ ਤਾਂ ਬੋਡੀ ਜ਼ਮਾਨਤ ਕਰਾਂਗੇ ਅਜੇ ਅਸੀਂ ਕੋਈ ਗਵਾਹ ਨਹੀਂ ਦੇਣਗੇ ਹਾਂ ਜੀ ਠੀਕ ਹੈ ਜੀ ਉਸ ਤੋਂ ਬਾਅਦ ਇਹਨਾਂ ਤੋਂ ਸਾਈਨ ਕਰਵਾਏ ਗਏ ਹੋ ਕਿਹੜੀ ਚੀਜ਼ ਤੇ ਕਰਵਾਏ ਗਏ ਉਹ ਜਾਣਨ ਮੁੱਚ ਲੁਕਾਉਗੇ ਜੋ ਵੀ ਹੋਊਗਾ ਇਹਨਾਂ ਨੇ ਸਾਈਨ ਕੀਤੀ ਔਰ ਇਹਨਾਂ ਨੂੰ ਛੱਡਿਆ ਗਿਆ ਕੀ ਇਹਨਾਂ ਨੇ ਕਿਸੇ ਵੀ ਬੰਦਾ ਡੀਐਸਪੀ ਲਾਈਵ ਆਏ ਨੇ ਕਿ ਉਹ ਬੋਲੇ ਨੇ ਇਹਨਾਂ ਨੂੰ ਕਿਉਂ ਫੜਿਆ ਗਿਆ ਡਿਟੇਨ ਕਿਉਂ ਕੀਤਾ ਗਿਆ ਸਾਰੀ ਰਾਤ ਕਿਉਂ ਰੱਖਿਆ ਗਿਆ ਜੇਲ੍ਹ ਚ ਇਹ ਤਾਂ ਹੋਇਆ ਹੈ ਨਾ ਆ ਜੋ ਹੋਇਆ ਹੈ ਤਾਂ ਤੁਹਾਨੂੰ ਦੱਸ ਹੀ ਰਿਹਾ ਐ ਇਹ ਬਾਅਦ ਦੀ ਗੱਲ ਛੱਡੋ ਇਹ ਦੱਸਣਗੇ ਕਿ ਇਹਨਾਂ ਨੇ ਕਿਉਂ ਫੜਿਆ ਇੱਕ ਬੰਦਾ ਜੋ 80000 ਵੋਟ ਲ ਜਾਂਦਾ ਜਿਸ ਬੰਦੇ ਨੂੰ ਪੰਜਾਬ ਚ ਤਾਂ ਬਾਹਰ ਫਾਲੋ ਕੀਤਾ ਜਾਂਦਾ ਜੇ ਪੁਲਿਸ ਦੇ ਲੋਕ ਉਹਦੇ ਨਾਲ ਧੱਕਾ ਕਰ ਰਹੇ ਨੇ ਤਾਂ ਬਾਕੀਆਂ ਨਾਲ ਕੀ ਕਰਨਗੇ ਕੋਈ ਇਹਦਾ ਹਸਾਬ ਕਿਤਾਬ ਕੋਈ ਇਹਦੇ ਬਾਰੇ ਬੋਲੂਗਾ ਦੱਸੂਗਾ ਅੱਜ ਇੱਥੇ ਖੜੇ ਆਂ ਸੀ ਤੁਸੀਂ ਪੁੱਛਿਆ ਨਾ ਉਹਨੇ ਜੇ ਕਿ ਇੱਥੇ ਕਿਉਂ ਆਏ ਹੋ ਹਸਪੀਟਲ ਚ ਜਿਹੜੇ ਰਾਤ ਨੂੰ ਔਰ ਸੁਬਾ ਲੈ ਕੇ ਗਏ ਜਿਨ੍ਹਾਂ ਨੇ ਇਹਦੀ ਗੱਲ ਸੁਣਨੋਂ ਮਨਾ ਕਰਤਾ ਹਸਪੀਟਲ ਨੇ ਬਰਨਾਲੇ ਵਾਲੇ ਨੇ ਤਾਂ ਕੀ ਕਰੀਏ ਕਿੱਥੇ ਜਾਈਏ ਹੁਣ ਅਸੀਂ ਇੱਥੇ ਆ ਕੇ ਡਾਕਟਰੀ ਲਈ ਇਹਦਾ ਪਰਚੀ ਕਟਾਈ ਇੱਥੇ ਲੇਟੇ ਹੁਣ ਇਹਨਾਂ ਦਾ ਐਕਸ-ਰੇ ਹੋਊਗਾ ਜੋ ਪਰਚੀਆਂ ਦੇਤੀਆਂ ਕੱਲ ਨੂੰ ਹੋਊਗਾ ਔਰ ਅਸੀਂ ਇਹਨਾਂ ਦੇ ਰਿਪੋਰਟ ਵੀ ਕਰਾਵਾਂਗੇ ਉਹ ਇੱਕ ਕਾਨੂੰਨ ਦੇ ਮੁਤਾਬਕ ਨਾਵਾ ਹੈਗਾ ਉਹ ਵਕੀਲ ਸਾਹਿਬ ਬੈਟਰ ਦੱਸਣਗੇ ਮੇਰੇ ਨਾਲ ਨਹੀਂ ਹਾਈ ਕੋਰਟ ਦੇ ਵਕੀਲ ਨੇ ਇਹ ਇਹਨਾਂ ਤੇ ਕਰਾਂਗੇ ਔਰ ਨਾਲ-ਨਾਲ ਇੱਕ ਗੱਲ ਅਸੀਂ ਕਹਿ ਦਿੰਨੇ ਆ ਜੇ ਇਹਨਾਂ ਦੇ ਬਣਦੀ ਆ ਜੋ ਵੀ ਇਹਨਾਂ ਆ ਕੀ ਬਲਤੇਵ ਸਿੰਘ ਤੇ ਇੱਕ ਹੋਰ ਆ ਜਿਹੜੇ ਬੰਦੇ ਔਰ ਉਹ ਸ਼ਰਾਬ ਵਾਲਾ ਮੁੰਡਾ ਜੇ ਇਹਨਾਂ ਤੇ ਬਣਦੀ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਅਗਲੀ ਕਾਲ ਦੇਵਾਂਗੇ ਔਰ ਇਹ ਇੱਕ ਆਊਟ ਐਂਡ ਰਾਈਟ ਲੜਾਈ ਲੜੀ ਜਾਊਗੀ ਪੁਲਿਸ ਜਾਂ ਤਸ਼ੱਦਦ ਦੇ ਖਿਲਾਫ ਚਾਹੇ ਉਹ ਮੁੰਡਾ ਨਰਿੰਦਰ ਦੀਪ ਮਾਰਿਆ ਗਿਆ ਉੱਥੇ ਚਾਹੇ ਇਹਨਾਂ ਨੇ ਜੋ ਨਕਲੀ ਪੁਲਿਸ ਮੁਕਾਬਲੇ ਬਣਾਏ ਨੇ ਜਾ ਜੋ ਜੋ ਤੱਕ ਹੁਣ ਇਹਨਾਂ ਨੇ ਕਰਪੂਤਾ ਕੀਤੀਆਂ ਨੇ ਉਹਦੇ ਤੇ ਇੱਕ ਸਿੱਧੀ ਲੜਾਈ ਲੜੀ ਜਾਊਗੀ ਜਾਂ ਇਹ ਉਹਨਾਂ ਤੇ ਕਾਰਵਾਈ ਕਰਾਂਗੇ ਔਰ ਕੱਲ ਨੂੰ ਆਸੀ ਇਹ ਮੈਡੀਕਲ ਕਰਾ ਕੇ ਐਕਸਰੇ ਕਰਾ ਕੇ ਉਹ ਵੀ ਕਰ ਦਿਆਂਗੇ ਔਰ ਜਿਹੜੀ ਐਫ ਆਈ ਆਰ ਅਸੀਂ ਇਹਨਾਂ ਤੇ ਕਰ ਰਹੇ ਆ ਉਹ ਤੁਹਾਨੂੰ ਸਿੱਧੂ ਸਾਹਿਬ ਦੱਸ ਦਿੰਦੇ ਨੇ ਇਹ ਵਕੀਲ ਨੇ ਹਾਈ ਕੋਰਟ ਦੇ ਅਸੀਂ ਕਿੱਥੇ ਕਿੱਥੇ ਕੀ ਕੀ ਕਰ ਰਹੇ ਹਾਂ ਮਾੜਾ ਜਿਹਾ ਲਾਉ ਆ ਦੱਸੋ ਜੀ ਬੱਟੇ ਆ ਇੱਕ ਵਾਰੀ ਆ ਦੱਸ ਲੈ ਤੇ ਫਿਰ ਤੁਸੀਂ ਪੁੱਛਦੇ ਹੋ ਜੀ ਬੱਟੇ ਸਵਾਲ ਇੱਕ ਮਿੰਟ ਬੇਟਾ ਆ ਦੱਸ ਲੈਣ ਦੋ ਫਿਰ ਪੁੱਛਦੇ ਦੱਸ ਦਿਓ ਇੱਕ ਵਾਰੀ ਉੱਚੀ ਦੱਸੋ ਜੀ ਕਿ ਜਰੂਰ ਤੁਹਾਡੇ ਇਹ ਹੁਣ ਜਦੋਂ ਨਵਾਂ ਕਾਨੂੰਨ ਆਏਗਾ ਨਵਾਂ ਪੀਐਨਐਸ ਆਏਗਾ ਉਸ ਤੋਂ ਬਾਅਦ ਮੇਰੇ ਇੱਕ ਪ੍ਰੋਵੀਜ਼ਨ ਆਈ ਹੈ ਜੀ ਕਿ ਜਰੂਰ ਕੋਈ ਵੀ ਬੰਦਾ ਪੁਲਿਸ ਦਾ ਮੁਲਾਜ਼ਮ ਤੁਹਾਡਾ ਉਸ ਥਾਣੇ ਦੇ ਵਿੱਚ ਤੁਸੀਂ ਰਿਪੋਰਟ ਕਰਦੇ ਹੋ ਨਹੀਂ ਲਿਖਦਾ ਤਾਂ ਕਿਸੇ ਵੀ ਥਾਣੇ ਦੇ ਵਿੱਚ ਜਾ ਕੇ ਤੁਸੀਂ ਜ਼ੀਰੋ ਐਫਆਈਆਰ ਕਰਾਉਣੀ ਹੈ ਇੱਥੇ ਅਸੀਂ ਜ਼ੀਰੋ ਐਫਆਈਆਰ ਕਰਾ ਰਹੇ ਹਾਂਗੇ ਛੇ ਉਹ ਨਕਰਤ ਇਨਕਾਰੀ ਹੁੰਦੇ ਆ ਕਿ ਤੁਸੀਂ ਈਐਫਆਈਆਰ ਜੋ ਨਵਾਂ ਉਹਦੇ ਮਤਲਬ ਜੋ ਇਹਨ ਉਹ ਉਹ ਦੱਸਾਂਗੇ ਔਰ ਜੋ ਜੋ ਨਾਲ ਕੱਲ ਤੋਂ ਇਹਨਾਂ ਐਕਸਲ ਹੋ ਜਾਣਾ ਹੈਗਾ ਉਹਦਾ ਸਾਡਾ ਅਸੀਂ ਫਿਰ ਕੋਰਟ ਦੇ ਅਸੀਂ ਬਾਕੀ ਹਰ ਕੱਲ ਤੋਂ ਅਸੀਂ ਦੱਸਦੇ ਅਸੀਂ ਇਹਦੀ ਨਾਲ ਨਾਲ ਦਾ ਪੁਆਇੰਟ ਉਹਨਾਂ ਤੋਂ ਸੁਭਿ ਮੋਚੇ ਦੇ ਸਾਰੇ ਇਹਨਾਂ ਦਾ ਪਾਸਾ ਨਾਲ ਦੇ ਸਮਾਜ ਦੇ ਜੁੜਨੇ ਸ਼ੁਰੂ ਹੋ ਰਹੇ ਹਨ ਉਹਨਾਂ ਤੋਂ ਮਤਲਬ ਕੀ ਨਿਖਾਲੇਗਾ ਉਹਨਾਂ ਨੂੰ ਸੁਨੇਹਾ ਇਹ ਹੈ ਕਿ ਆਪਾਂ ਹੱਕ ਸੱਚ ਦੀ ਲੜਾਈ ਲੜਾਂਗੇ ਛੱਡਾਂਗੇ ਨਹੀਂ ਇਹ ਭਲੇਖੇ ਜਣੇਗੇ ਉੱਤੇ 55 ਦਾ ਜੋ ਵੀ ਇਹਨਾਂ ਨੇ ਕਰਤਾ ਅਸੀਂ ਛੱਡਾਂਗੇ ਨਹੀਂ ਇਹਨੂੰ ਅੱਗੇ ਤੱਕ ਲਿਜਾਵਾਂਗੇ ਜੇ ਉਹਨਾਂ ਬੰਦਿਆਂ ਤੇ ਕਾਰਵਾਈ ਨਹੀਂ ਹੋਏ ਜਿਹੜਾ 11.80 ਹਜ਼ਾਰ ਵੋਟ ਲੈ ਕੇ ਜਾ ਰਿਹਾ ਬੰਦਾ ਤੁਸੀਂ ਉਹਦੇ ਤੇ ਟੌਰਚਰ ਕਰਦੇ ਹੋ ਜਿਹਦੇ ਨਾਲ ਦੋ ਗਨਮੈਨ ਵੀ ਸੀ ਜਿਹੜੇ ਬੰਦੇ ਨੇ ਕੁਝ ਨਹੀਂ ਹੋ ਕਿਉਂ ਜਾਊਗਾ ਪੁਲਿਸ ਸਟੇਸ਼ਨ ਨੂੰ ਪਾਗਲ ਹੈ ਕਿਉਂ ਕਿ ਉਹ ਪੁਲਿਸ ਸਟੇਸ਼ਨ ਕਿਉਂਕਿ ਉਹ ਬਦਤਮੀਜ਼ੀ ਕਰਕੇ ਗਏ ਨੇ ਘੜਾ ਘੜ ਕੇ ਗਏ ਨੇ ਉਹ ਗਨਮੈਨਾਂ ਨਾਲ ਵੀ ਧੱਕਾ ਚੌਂਕੀ ਦਾ ਬਾਰ ਵੀ ਤਾਂ ਮਾਇਖ ਲਾਇਆ ਉਹਨਾਂ ਨੂੰ ਥੋੜੀ ਖਿਲਾਇਆ ਮੈਂ ਤਾਂ ਇਹ ਕਹਾਂ ਸੀਗਾ ਯਾਰ ਵੀ ਆ ਸਾਡਾ ਨਾ ਧੱਕਾ ਹੋਇਆ ਇਹ ਗਾਣਾ ਕੱਢਦੇ ਛੋਡੇ ਮੁਲਾਜ਼ਮਾ ਦੱਸੋ ਮੁਲਾਜ਼ਮਾ ਕੌਣ ਹੈ ਮੁਲਾਜ਼ਮਾ ਤੁਹਾਨੂੰ ਵਾਜਾ ਕਰੋ ਨਹੀਂ ਕਾਰਵਾਈ ਕਰੋ ਤੇ ਸਾਡੇ ਉਲਟੇ ਉਥੇ ਗੱਲ ਪੈ ਜਾਂਦੇ ਆ ਇੰਨੀਆਂ ਖੁੱਲ੍ਹਾ ਇੰਨੀਆਂ ਛੋਟਾ ਇਹ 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 ਤਾਂ ਸਿੱਧਾ ਨੂੰ ਦੇਖਣਾ ਪੈਣਾ ਕੋਈ ਕੋਈ ਪੁੱਛ ਨਹੀਂ ਇੱਥੇ ਕੋਈ ਬੜਤਾਲ ਨਹੀਂ ਕੋਈ ਇੱਥੇ ਕਾਰਵਾਈ ਨਹੀਂ ਕੋਈ ਨਹੀਂ ਪੁੱਛਦਾ ਨਹੀਂ ਨਬੜਾ ਧੀਰ ਇਹਨਾਂ ਨੂੰ ਪ੍ਰੋਬਲਮ ਪਤਾ ਕੀ ਹੈ ਅਸੀਂ ਕਰਦੇ ਹਾਂ ਇਹਨਾਂ ਨੂੰ ਐਕਸਪੋਜ਼ ਜਿਹੜੇ ਹੈਗੇ ਆ ਬਾਕੀ ਆਪੋਜੀਸ਼ਨ ਕਿੱਥੇ ਤੁਸੀਂ ਦੱਸੂਗੇ ਕਾਂਗਰਸ ਕਿੱਥੇ ਖੜੀ ਹੈ ਕਿੱਥੇ ਆ ਕੇ ਜਾਂ ਕੋਈ ਹੋਰ ਪਾਰਟੀ ਕਿੱਥੇ ਖੜੀ ਆ ਸਿਰਫ ਆਪ ਦੇ ਲੀਡਰ ਤੇ ਜਦੋਂ ਕੁਝ ਹੁੰਦਾ ਬੋਲਦੇ ਆ ਇਹਨਾਂ ਨੂੰ ਅਸੀਂ ਰੜ ਕਰੇ ਆ ਔਰ ਰੜਨ ਦਾ ਆ ਤਰੀਕਾ ਕੀਤਾ ਇਹਨਾਂ ਨੇ ਸਭ ਚ ਕਵਨ ਜਾ ਮਤਲਬ ਇਹਨੇ ਬੋਲਿਆਊਗਾ ਕੁਛ ਉਹਨੂੰ ਕੀ ਇਹਦਾ ਕੀ ਲੈਣਾ ਦੇਣਾ ਉਹਦੇ ਨਾਲ ਵੀ ਤੁਸੀਂ ਸ਼ਰਾਬ ਪੀ ਕੇ ਆਏ ਹੋ ਕਿ ਪਾਰਟੀ ਤੋਂ ਆਏ ਹੋ ਤੁਹਾਡਾ ਡੀਐਸਪੀ ਮੰਨ ਰਿਹਾ ਇੱਕ ਪਾਰਟੀ ਤੋਂ ਆਏ ਆ ਪਾਰਟੀ ਤੋਂ ਕਿਵੇਂ ਆਏ ਹੋ ਤੁਸੀਂ ਇਹ ਤਾਂ ਬਾਈ ਇੱਕ ਹੋਰ ਦੇਖੋ ਹਨ ਹੋ ਸਕਦਾ 옵ਸ਼ਨ ਪਰ ਖੁਦ ਕਿਹਾ ਉਹਨਾਂ ਨੇ ਗੱਡੀ ਪਿੱਛੇ ਸੀ ਉਹਨਾਂ ਦੀ ਇਹ ਵੀ ਹੋ ਸਕਦਾ ਤੇ ਇਹ ਵੀ ਕਹਿ ਦਿੰਦੇ ਨੇ ਜੀ ਆ ਪੁਲਿਸ ਦੀ ਵਰਦੀ ਪਾੜਦੀ ਜੀ ਥਾਣੇ ਤੇ ਚੌਕੀ ਦੇ ਹਮਲਾ ਇਹ